ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਆਓ ਸਾਰੀ ਸੰਗਤ ਲਵਾਈਏ ਹਾਜ਼ਰੀ, ਕਰੀਏ ਰਸਨਾ ਨੂੰ ਪਵਿੱਤਰ। ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ। ਆਓ ਜਿੱਥੇ ਸਤਿਗੁਰਾਂ ਨੂੰ ਅਸੀਂ ਧੰਨ ਧੰਨ ਕਰਨਾ ਹੈ, ਨਾਲ ਹੀ ਧੰਨ ਧੰਨ ਕਰਨਾ ਹੈ ਮਾਤਾ ਗੁਜਰ ਕੌਰ ਜੀ ਨੂੰ, ਜਿਨ੍ਹਾਂ ਦੇ ਕੁੱਖੋਂ ਐਸੇ ਸੂਰਬੀਰ, ਐਸੇ ਯੋਧੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਵਤਾਰ ਲਿਆ। ਨਾਲ ਹੀ ਧੰਨ ਧੰਨ ਕਰਨਾ ਹੈ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਆਓ ਇਸ ਸ਼ਬਦ ਨਾਲ ਜੁੜਨਾ ਕਰੀਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਧੰਨ ਧੰਨ ਪਿਤਾ ਧੰਨ ਧੰਨ ਕੁਲ। ਉਹ ਕੁਲਾਂ ਵੀ ਧੰਨ ਨੇ, ਪਿਤਾ ਵੀ ਧੰਨ ਨੇ, ਜਿਨ੍ਹਾਂ ਦੇ ਪਰਿਵਾਰਾਂ ਵਿੱਚ ਐਸੇ ਦੀਨ ਦਿਆਲ ਸਤਿਗੁਰਾਂ ਨੇ ਪ੍ਰਕਾਸ਼ ਧਾਰਿਆ। ਆਓ ਇਸ ਸ਼ਬਦ ਨਾਲ ਜੁੜਨਾ ਕਰੀਏ ਤੇ ਨਾਲ ਰਸਨਾ ਨੂੰ ਪਵਿੱਤਰ ਕਰੀਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ। ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ।
ਸਾ ਧਰਤੀ ਪਈ ਹਰਿਆਵਲੀ, ਸਾ ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ
ਸਤਿਗੁਰ ਬੈਠਾ ਏ,
ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਪਏ ਹਰਿਆਵਲੇ, ਸੇ ਜੰਤ, ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ, ਜਿਨ ਮੇਰਾ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ
ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ
ਜਨਨੀ ਜਿਨ ਗੁਰੂ ਜਣਿਆ ਮਾਏ।
ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ
ਜਣਿਆ ਮਾਏ, ਗੁਰੂ ਜਣਿਆ ਮਾਏ,
ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ,
ਧੰਨ ਧੰਨ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ
ਜਨਨੀ ਜਿਨ।
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਧੰਨ ਧੰਨ ਗੁਰੂ
ਜਿਨ।
ਆਪ ਤਰਿਆ ਜਿਨ ਡੇਠਾ ਤਿਨ ਲਏ ਛਡਾਏ। ਆਪ ਤਰਿਆ ਜਿਨ ਡੇਠਾ
ਤਿਨ ਲਏ ਛਡਾਏ।
ਆਪ ਤਰਿਆ ਜਿਨ ਡੇਠਾ ਤਿਨ ਲਏ ਛਡਾਏ। ਆਪ ਤਰਿਆ ਜਿਨ ਡੇਠਾ ਤਿਨ ਲਏ ਛਡਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਹਰ ਸਤਿਗੁਰ ਮੇਲੋ ਦਇਆ ਕਰ।
ਹਰ ਸਤਿਗੁਰ ਮੇਲੋ ਦਇਆ ਕਰ। ਦਇਆ ਕਰ। ਹਰ ਸਤਿਗੁਰ ਮੇਲੋ ਦਇਆ ਕਰ। ਜਨ ਨਾਨਕ ਧੋਵੈ ਪਾਏ।
ਹਰ ਸਤਿਗੁਰ ਮੇਲੋ ਦਇਆ ਕਰ। ਹਰ
ਸਤਿਗੁਰ ਮੇਲੋ।
ਜਨ ਨਾਨਕ ਧੋਵੈ ਪਾਏ। ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ। ਜਨ ਨਾਨਕ ਧੋਵੈ ਪਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ
ਜਣਿਆ ਮਾਏ, ਗੁਰੂ ਜਣਿਆ ਮਾਏ,
ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ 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 ਗੁਰੂ ਜਣਿਆ ਮਾਏ। ਵਾਹਿਗੁਰੂ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ
ਜਨਨੀ ਜਿਨ ਗੁਰੂ ਜਣਿਆ ਮਾਏ।
ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ,
ਗੁਰੂ ਜਣਿਆ ਮਾਏ, ਗੁਰੂ ਜਣਿਆ
ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ।